ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਇੱਕ ਔਰਗੈਨਿਕ ਕੀਟਨਾਸ਼ਕ, ਫੰਗੀ ਸਾਈਡ ਵੀ ਤੁਸੀਂ ਕਹਿ ਸਕਦੇ ਹੋ, ਤੇ ਇੱਕ ਕਾਫੀ ਸਾਰੇ ਜਿਹੜੇ ਪੋਸ਼ਕ ਤੱਤ ਆ ਉਹ ਵੀ ਇਹਦੇ ਨਾਲ ਮਿਲ ਜਾਂਦੇ ਆ। ਮੇਨ ਆਪਾਂ ਨੂੰ ਜਿਹੜੇ ਸਰਦੀਆਂ ਦੇ ਵਿੱਚ ਕੀਟ ਪਤੰਗੇ ਆਉਂਦੇ ਆ, ਉਹਨਾਂ ਤੋਂ ਛੁਟਕਾਰਾ ਮਿਲਦਾ ਇਹਦੇ ਨਾਲ। ਤੇ ਇਹ ਮੈਂ ਸਾਲ ਭਰ ਦਾ ਬਣਾ ਕੇ ਰੱਖਦੀ ਹੁੰਦੀ ਹਾਂ। ਜ਼ਿਆਦਾਤਰ ਜੀ ਇਹ ਮੈਂ ਸਰਦੀਆਂ ਵਾਸਤੇ ਬਣਾਉਣੀ ਹੁੰਦੀ ਆ, ਤੇ ਕਿਉਂਕਿ ਗਰਮੀਆਂ ਦੇ ਅਖੀਰ ਦੇ ਵਿੱਚ ਹੀ ਆਪਾਂ ਨੂੰ ਮਿਲਦੇ ਆ। ਤੇ ਇਹਨਾਂ ਨੂੰ ਕਹਿੰਦੇ ਆ ਜੀ ਕੌੜ ਤੁੰਮੇ। ਅਸੀਂ ਪੰਜਾਬੀ 'ਚ ਕੌੜ ਤੁੰਮੇ ਕਹਿੰਦੇ ਆ, ਬਾਕੀ ਤੁਹਾਡੇ ਇਲਾਕੇ ਦੇ ਵਿੱਚ ਹੋ ਸਕਦਾ ਕੁਝ ਹੋਰ ਕਹਿੰਦੇ ਹੋਣ। ਤੁਸੀਂ ਇਹਨਾਂ ਨੂੰ ਪਹਿਚਾਣ ਸਕਦੇ ਹੋ, ਇਸ ਤਰ੍ਹਾਂ ਦੇ ਹੁੰਦੇ ਆ। ਆਰਾਮ ਦੇ ਨਾਲ ਇਹ ਮਿਲ ਜਾਂਦੇ ਬਾਜ਼ਾਰ ਦੇ ਵਿੱਚੋਂ। ਸਾਡੇ ਮੈਨੂੰ 50 ਰੁਪਏ ਕਿੱਲੋ ਮਿਲੇ ਆ ਤੇ ਮੈਂ ਇਹ 3 ਕਿੱਲੋ ਲੈ ਕੇ ਆਈ ਹਾਂ। ਇਹ ਕਾਫੀ ਵੱਡੇ ਵੱਡੇ ਸਾਈਜ਼ ਦੇ ਆ। ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ ਜਿੰਨਾ ਕੁ ਤੁਹਾਨੂੰ ਚਾਹੀਦਾ ਆ। ਤੇ ਅੱਧਾ ਕਿੱਲੋ ਲਈ ਆ ਜੀ ਮੈਂ ਕਲੀ, ਵਾਈਟ ਕਲੀ, ਜਿਹੜੀ ਆਮ ਆਪਾਂ ਕੰਧਾਂ ਨੂੰ ਕਲੀ ਕਰਦੇ ਆ। ਤੁਸੀਂ ਸਾਰੇ ਜਾਣਦੇ ਹੋ ਕਿ ਕੈਲਸ਼ੀਅਮ ਦਾ ਇੱਕ ਬਹੁਤ ਵਧੀਆ ਸਰੋਤ ਹੁੰਦਾ, ਨੈਚੁਰਲੀ ਕਹਿ ਲਓ ਤੁਸੀਂ। ਤੇ ਇਹਦੇ ਵਿੱਚ ਕੋਈ ਵੀ ਮਤਲਬ ਕਿ ਇਹੋ ਜਿਹਾ ਸਿਹਤ ਵਾਸਤੇ ਹਾਨੀਕਾਰਕ ਨਹੀਂ ਹੁੰਦੀ, ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਇਹ ਆਪਾਂ ਕੱਚੀ ਕਲੀ ਲੈਣੀ ਆ, ਮਤਲਬ ਕਿ ਪਾਣੀ ਦੇ ਵਿੱਚ ਭਿਓਈ ਹੋਈ ਨਹੀਂ ਚਾਹੀਦੀ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਇਹਦੀ ਜਿਹੜੀ ਗੈਸ ਆ ਨਾ, ਉਹ ਖਤਮ ਹੋ ਜਾਂਦੀ ਆ ਫਿਰ। ਤੇ ਇਹ ਕੱਚੀ ਕਲੀ ਚਾਹੀਦੀ ਆਪਾਂ ਨੂੰ। ਇਹ ਮੈਂ ਲਈ ਅੱਧਾ ਕਿੱਲੋ, 3 ਕਿੱਲੋ ਮੈਂ ਤੁੰਮੇ ਲਏ ਆ, 50 ਗ੍ਰਾਮ ਲਿਆ ਜੀ ਮੈਂ ਆ ਗੇਰੂ। ਤੇ ਗੇਰੂ ਮੇਰੇ ਕੋਲ ਥੋੜਾ ਸੀ ਤੇ ਮੈਂ 50 ਗ੍ਰਾਮ ਵਿੱਚ ਲਿਆਣ ਕੇ ਬਾਅਦ ਵਿੱਚ ਪਾ ਦੇਣਾ ਇਹਦੇ ਵਿੱਚ। 100 ਗ੍ਰਾਮ, 50 ਗ੍ਰਾਮ, ਵੱਧ ਘੱਟ ਕੁਛ ਵੀ ਮਤਲਬ ਇਹਨੂੰ ਕਰ ਸਕਦੇ ਹੋ ਤੁਸੀਂ ਆਪਣੇ ਹਿਸਾਬ ਦੇ ਨਾਲ। ਮੈਨੂੰ ਹੁਣ ਮਿਲਿਆ ਨਹੀਂ, ਇੰਨਾ ਹੀ ਮਿਲਿਆ ਮੈਨੂੰ ਪਿੰਡੋਂ। ਤੇ ਬਸ ਤਿੰਨੇ ਹੀ ਚੀਜ਼ਾਂ ਇਹ ਚਾਹੀਦੀਆਂ ਆ। ਸਭ ਤੋਂ ਮੇਨ ਜ਼ਰੂਰੀ ਤੁੰਮੇ, ਕਲੀ। ਗੇਰੂ ਜੇ ਤੁਹਾਨੂੰ ਮਿਲ ਜਾਂਦਾ ਤੁਸੀਂ ਪਾ ਲਓ, ਨਹੀਂ ਮਿਲਦਾ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਇਹ ਇੱਕ ਮਿੱਟੀ ਹੁੰਦੀ ਆ ਲਾਲ ਰੰਗ ਦੀ, ਬਸ ਹੋਰ ਤਾਂ ਕੁਛ ਨਹੀਂ ਹੁੰਦਾ ਇਹ ਜ਼ਿਆਦਾ। ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਤੁੰਮਿਆਂ ਨੂੰ ਹੁਣ ਕੱਟ ਲਵਾਂਗੇ, ਛੋਟੇ ਛੋਟੇ ਦੇ ਪੀਸ ਕਰ ਲਵਾਂਗੇ। ਮੈਂ ਪਹਿਲਾਂ ਪੀਸ ਇਹਨਾਂ ਦੇ ਕੱਟ ਲਵਾਂ ਕਿਉਂਕਿ ਮੈਂ ਵੀਡੀਓ ਆਪ ਹੀ ਬਣਾ ਰਹੀ ਹਾਂ। ਤੁੰਮਿਆਂ ਦੀ ਮੈਂ ਕਟਿੰਗ ਕਰ ਲਈ ਆ ਜੀ, ਤੇ ਇਸ ਤਰ੍ਹਾਂ ਮੈਂ ਇਹਨਾਂ ਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਇੱਕ ਮੈਂ ਲੈ ਲਿਆ ਇਹ ਡੱਬਾ 5 ਕਿਲੋ ਦਾ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਜੀ ਕਲੀ। ਕਲੀ ਪਾਉਣ ਲੱਗਿਆ ਥੋੜਾ ਜਿਹਾ ਤੁਸੀਂ ਮੂੰਹ ਬੰਨ੍ਹ ਲਿਓ ਜਦੋਂ ਵੀ ਪਾਓਗੇ, ਕਿਉਂਕਿ ਇਹ ਬਹੁਤ ਜ਼ਿਆਦਾ ਉੱਡਦੀ ਹੈ ਤੇ ਫਿਰ ਮਤਲਬ ਨੱਕ ਨੂੰ ਥੋੜਾ ਇਹ, ਅੱਛਾ, ਕਲੀ ਪਾਉਣ ਲੱਗਿਆ ਨਾ ਤੁਸੀਂ ਨੱਕ ਨੂੰ ਬੰਨ੍ਹ ਲਿਓ, ਮਤਲਬ ਮੂੰਹ ਤੇ ਨੱਕ ਦੋਨੇ ਬੰਨ੍ਹ ਲਿਓ, ਕਿਉਂਕਿ ਇਹ ਮਤਲਬ ਬਹੁਤ ਜ਼ਿਆਦਾ ਨਾ ਚੜ੍ਹਦੀ ਆ, ਸਾਹਾਂ ਦੇ ਨਾਲ ਫਿਰ ਆਪਣੇ ਅੰਦਰ ਜਾਂਦੀ ਆ। ਤੇ ਹੁਣ ਮੈਂ ਇਹਦੇ ਵਿੱਚ ਜਿਹੜੇ ਕੌੜ ਤੁੰਮੇ ਆ ਇਹ ਪਾ ਦੂੰਗੀ। ਥੋੜ੍ਹੇ ਮੈਂ ਵੱਡੇ ਵੱਡੇ ਪੀਸ ਕੱਟੇ ਆ, ਬਾਅਦ ਵਿੱਚ ਥੋੜ੍ਹੇ ਗਲ ਜਾਣਗੇ ਨਾ 10-15 ਦਿਨਾਂ ਬਾਅਦ, ਤੇ ਫਿਰ ਮੈਂ ਇੱਕ ਵਾਰੀ ਇਹਨਾਂ ਨੂੰ ਹੱਥ ਦੇ ਨਾਲ ਜਿਹੜਾ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਤੇ ਇਹ ਆਪਣਾ ਲਗਭਗ 40 ਕੁ ਦਿਨ ਬਾਅਦ ਜਿਹੜਾ ਬਣ ਕੇ ਤਿਆਰ ਹੋ ਜਾਣਾ। ਤੇ ਉਦੋਂ ਕੁ ਤੱਕ ਹੀ ਆਪਣੀਆਂ ਜਿਹੜੀਆਂ ਸਰਦੀਆਂ ਵਾਲੀਆਂ ਸਬਜ਼ੀਆਂ ਵਾ, ਉਹ ਵੀ ਥੋੜ੍ਹ ਛੋਟ ਛੋਟੀਆਂ ਹੋ ਜਾਂਦੀਆਂ ਹੁੰਦੀਆਂ। ਵੈਸੇ ਇਸ ਵਾਰ ਮੈਂ ਥੋੜ੍ਹੀ ਲੇਟ ਹੋ ਗਈ ਹਾਂ, ਅੱਜ ਤੋਂ 15 ਕੁ ਦਿਨ ਪਹਿਲਾਂ ਬਣਾਇਆ ਹੁੰਦਾ ਤਾਂ ਜ਼ਿਆਦਾ ਵਧੀਆ ਸੀ, ਕਿਉਂਕਿ ਫਿਰ ਇਹਨੇ ਹੁਣ ਤੱਕ ਬਣ ਕੇ ਤਿਆਰ ਹੋ ਜਾਣਾ ਸੀ। ਪਰ ਪਹਿਲੇ ਮੈਨੂੰ ਇਹ ਤੁੰਮੇ ਮਿਲੇ ਨਹੀਂ, ਤੇ ਕਿਉਂਕਿ ਥੋੜ੍ਹਾ ਲੇਟ ਹੀ ਆਉਂਦੇ ਆ ਸਾਡੇ ਤੇ ਇਹ ਪੰਜਾਬ 'ਚ ਥੋੜ੍ਹਾ ਲੇਟ ਹੀ ਸਾਨੂੰ ਮਿਲਣ ਲੱਗਦੇ ਆ।
ਤੇ ਹੁਣ ਮੈਨੂੰ ਮਿਲੇ ਤੇ ਫਿਰ ਮੈਂ ਕੱਲ੍ਹ ਲੈ ਆਈ ਇਹਨਾਂ ਨੂੰ। ਤੇ ਇਹਦੇ ਬੀਜ ਵਗੈਰਾ ਸਾਰੇ ਇਕੱਠੇ ਕਰਕੇ ਆਪਾਂ ਵਿੱਚ ਪਾ ਦਾਂਗੇ। ਜੇ ਤੁਸੀਂ ਬੀਜਣੇ ਆ ਤੇ ਇਹਦੇ ਬੀਜ ਤੁਸੀਂ ਇਸ ਤਰ੍ਹਾਂ ਰੱਖ ਵੀ ਸਕਦੇ ਹੋ, ਕਿਉਂਕਿ ਬੀਜ ਆਉਂਦੇ ਸਾਲ ਹੀ ਹੋਣੇ ਹੁਣ ਗਰਮੀਆਂ ਦੇ ਵਿੱਚ। ਤੇ ਨਾਲ ਹੀ ਇਹਦੇ ਆਪਾਂ ਜਿਹੜਾ ਗੇਰੂ ਲਿਆ ਸੀ, ਉਹ ਵੀ ਪਾ ਦਾਂਗੇ। ਬਸ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਰੱਖ ਦੇਣਾ ਵਾ ਤੇ ਇਹਦਾ ਢੱਕਣ ਜਿਹੜਾ ਉੱਤੋਂ ਬੰਦ ਨਹੀਂ ਕਰਨਾ ਆਪਾਂ, ਕਿਉਂਕਿ ਜਿਹੜੀ ਕਲੀ ਪਾਈ ਹੈ ਨਾ, ਉਹਦੇ ਨਾਲ ਕੀ ਹੋਣਾ ਕਿ ਗੈਸ ਬਣਨੀ ਆ ਵਿੱਚ ਇਹਦੇ। ਤੇ ਫਿਰ ਜੇ ਢੱਕਣ ਉੱਤੋਂ ਘੁੱਟ ਦੇਵਾਂਗੇ ਤੇ ਫਿਰ ਡੱਬਾ ਫਟਣ ਦਾ ਵੀ ਡਰ ਹੁੰਦਾ ਤੇ ਥੋੜ੍ਹਾ ਆਪਣੇ ਮੂੰਹ 'ਤੇ ਵੀ ਪੈ ਸਕਦਾ ਆ। ਤੇ ਇਸ ਕਰਕੇ ਢੱਕਣ ਨਹੀਂ ਘੁੱਟਣਾ ਉੱਤੋਂ, ਜਾਂ ਤੁਸੀਂ ਕੋਈ ਕੱਪੜਾ ਬੰਨ੍ਹ ਦਿਓ, ਪਰ ਇਹਨੂੰ ਨੰਗਾ ਵੀ ਨਾ ਛੱਡੋ ਵੀ ਇਹਦੇ ਵਿੱਚ ਕੋਈ ਕੀਟ ਪਤੰਗਾ ਹੀ ਡਿੱਗ ਜਵੇ। ਜਾਂ ਬਿਲਕੁਲ ਢੱਕਣ ਉੱਤੇ ਰੱਖ ਦੇਵਾਂਗੇ, ਘੁੱਟਣਾ ਨਹੀਂ ਬਿਲਕੁਲ ਵੀ ਢੱਕਣ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਹੁਣ ਮੈਂ ਇਹਨੂੰ ਪਾਣੀ ਦੇ ਨਾਲ ਭਰ ਦੇਣ ਲੱਗੀ ਆ। ਇਹ ਲਗਭਗ ਆਪਣਾ 6 ਲੀਟਰ ਜਿਹੜਾ ਬਣ ਕੇ ਤਿਆਰ ਹੋ ਜਾਣਾ। ਤੁਸੀਂ ਦੇਖ ਸਕਦੇ ਹੋ ਕਲੀ ਜਿਹੜੀ ਬੁਲਬੁਲੇ ਲੱਗ ਗਈ ਆ ਮਾਰਨ। ਆਪਾਂ ਇਹਨੂੰ ਡੰਡੇ ਕਿਸੇ ਦੇ ਨਾਲ ਹੁਣ ਹਿਲਾ ਦੇਵਾਂਗੇ ਇੱਕ ਵਾਰੀ। ਤੁਸੀਂ ਦੇਖ ਸਕਦੇ ਹੋ ਮੈਂ ਇਹਨੂੰ ਡੱਬੇ ਨੂੰ ਪਾਣੀ ਨਾਲ ਭਰ ਕੇ ਹਿਲਾ ਦਿੱਤਾ ਵਾ। ਤੇ ਜਦੋਂ ਹੀ ਆਪਾਂ ਨੂੰ ਯਾਦ ਆ ਜਾਂਦਾ ਵਾ, ਇੱਕ ਵਾਰੀ ਜਾਂ ਦੋ ਵਾਰੀ ਤੁਸੀਂ ਇਹਨੂੰ ਡੇਲੀ ਜਿਹੜਾ ਹਿਲਾ ਦੇਣਾ, ਤਾਂ ਕਿ ਕਲੀ ਜਿਹੜੀ ਥੱਲੇ ਉਹ ਜੰਮ ਜਾਂਦੀ ਹੁੰਦੀ ਆ। ਕਲੀ ਜੰਮੇ ਨਾ, ਇਸ ਕਰਕੇ ਹਿਲਾਉਣਾ ਜ਼ਰੂਰੀ ਆ। ਤੇ ਬਸ ਹੋਰ ਹੁਣ ਇਹਨੂੰ ਕੁਛ ਨਹੀਂ ਕਰਨਾ, ਲਗਭਗ 40 ਤੋਂ 45 ਦਿਨ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਣਾ। ਇਹ ਵਾਲਾ ਲਿਕੁਇਡ ਜੀ ਆਪਣੇ ਕੋਲ ਨਾ ਪਿਛਲੇ ਸਾਲ ਦਾ ਬਣਿਆ ਹੋਇਆ ਤੁੰਮਿਆਂ ਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਡੀਕੰਪੋਜ਼ ਇਹ ਹੋਇਆ ਹੋਇਆ ਵਿੱਚ, ਮਤਲਬ ਬਿਲਕੁਲ ਮਿਕਸ ਹੀ ਹੋ ਗਿਆ। ਤੇ ਜਦੋਂ ਆਪਾਂ ਇਹਦੀ ਸਪਰੇਅ ਕਰਨੀ ਹੈ, ਇਹਨੂੰ ਆਪਾਂ ਪੁਣ ਲੈਣਾ, ਕਿਉਂਕਿ ਮੈਂ ਪੁਣ ਕੇ ਨਹੀਂ ਰੱਖਿਆ ਹੋਇਆ। ਪੁਣ ਕੇ ਇਸ ਕਰਕੇ ਨਹੀਂ ਰੱਖਿਆ ਕਿ ਜਿਹੜਾ ਵਾ ਜੇ ਆਪਾਂ ਪੁਣ ਦਾਂਗੇ ਤੇ ਜਿਹੜੀ ਆਪਾਂ ਨੂੰ ਸਾਰਾ ਵੇਸਟ ਵਾ ਉਹ ਸਿੱਟਣਾ ਪੈਂਦਾ ਵਾ। ਆਹ ਦੇਖੋ ਤੁਸੀਂ, ਤੇ ਇੱਦਾਂ ਹੌਲੀ ਹੌਲੀ ਨਾ ਇਹਦਾ ਅਸਰ ਜਿਹੜਾ ਉਹ ਨਿਕਲਦਾ ਰਹਿੰਦਾ। ਬਿਲਕੁਲ ਇਹ ਗਲ ਚੁੱਕਾ, ਤੁਸੀਂ ਦੇਖੋ ਕਿੱਦਾਂ ਮੈਸ਼ ਹੋ ਰਿਹਾ ਨਾ, ਬਿਲਕੁਲ ਬਸ ਇਸ ਤਰ੍ਹਾਂ ਬਿਲਕੁਲ ਮੈਸ਼ ਹੋ ਜਾਂਦਾ। ਤੇ ਮੈਂ ਇਹਦੇ ਵਿੱਚ ਹੀ ਪਿਆ ਰਹਿਣ ਦਿੰਦੀ ਹਾਂ, ਚਾਹੇ ਸਾਲ ਪਿਆ ਰਵੇ ਇਹ, ਚਾਹੇ 2 ਸਾਲ ਮੇਰੇ ਕੋਲ ਪਿਆ ਰਵੇ, ਕਿਉਂਕਿ ਇਹਦੀ ਕੋਈ ਐਕਸਪਾਇਰੀ ਡੇਟ ਨਹੀਂ ਹੁੰਦੀ। ਮਤਲਬ ਇੱਦਾਂ ਹੀ ਮੈਂ ਵਿੱਚ ਇਹਨੂੰ ਪਿਆ ਰਹਿਣ ਦੇਣਾ। ਤੇ ਲਗਭਗ ਆ ਮੈਂ ਲੈ ਲਿਆ 100 ml, ਕਿਉਂਕਿ 200 ml ਦਾ ਗਲਾਸ ਆ ਤੇ 2 ਲੀਟਰ ਦੀ ਬੋਤਲ ਵਿੱਚ ਮੈਂ 100 ml ਜਾਂ 150 ml ਤੱਕ ਮੈਂ ਪਾ ਲੈਂਦੀ ਹੁੰਦੀ ਆ। ਕੋਈ ਨੁਕਸਾਨ ਨਹੀਂ ਹੁੰਦਾ ਇਹਦਾ, ਜੇ ਤੁਸੀਂ ਜ਼ਿਆਦਾ ਵੀ ਪਾ ਦੋਗੇ ਨਾ ਤੇ ਇਹਦਾ ਤਾਂ ਵੀ ਕੋਈ ਨੁਕਸਾਨ ਨਹੀਂ ਹੈਗਾ। ਭਾਵੇਂ ਤੁਸੀਂ 100 ml ਪਾ ਲਓ, 150 ml ਪਾ ਲਓ, 200 ml ਤੱਕ ਵੀ ਮੈਂ ਪਾ ਕੇ ਜਿਹੜੀ ਨਾ ਸਪਰੇਅ ਕੀਤੀ ਹੋਈ ਆ। ਤੇ ਹੁਣ ਮੈਂ ਪਾਣੀ ਦਾ ਭਰ ਲਿਆ ਇਹਨੂੰ ਤੇ ਹੁਣ ਆਪਾਂ ਕਰ ਦਾਂਗੇ ਸਪਰੇਅ। ਤੁਸੀਂ ਦੇਖ ਸਕਦੇ ਹੋ ਹੁਣ ਮੈਂ ਲੱਗੀ ਆ ਜੀ ਸਪਰੇਅ ਕਰਨ ਇਹਦੀ। ਬਿਲਕੁਲ ਆਪਾਂ ਚੰਗੀ ਤਰ੍ਹਾਂ ਬੂਟਿਆਂ ਨੂੰ ਨਵਾ ਦੇਣਾ ਆ, ਕਿਉਂਕਿ ਮੈਂ ਖੁਦ ਵੀਡੀਓ ਬਣਾ ਰਹੀ ਆ, ਇਸ ਕਰਕੇ ਮੇਰੇ ਕੋਲੋਂ ਸਪਰੇਅ ਤੇ ਕਰਕੇ ਨਹੀਂ ਦਿਖਾਈ ਜਾਣੀ। ਇਸ ਤਰ੍ਹਾਂ ਬੂਟਿਆਂ ਨੂੰ ਨਾ ਤੁਸੀਂ ਚੰਗੀ ਤਰ੍ਹਾਂ ਬਸ ਨਵਾ ਦੇਣਾ ਇਹਦੇ ਨਾਲ। ਇਹਦੇ ਨਾਲ ਤੁਸੀਂ ਦੇਖਿਓ ਜਿਹੜੇ ਛੋਟੇ ਮੋਟੇ ਜਿੰਨੇ ਵੀ ਕੀਟ ਹੁੰਦੇ ਆ, ਤੇਲਾ ਟਾਈਪ ਜਿਹੜੇ ਕੀਟ ਹੁੰਦੇ ਆ ਨਾ, ਇਹਦੇ ਨਾਲ ਕੋਈ ਵੀ ਜਿਹੜਾ ਨਾ ਮਰਦਾ ਨਹੀਂ ਹੈਗਾ ਕੀਟ, ਲੇਕਿਨ ਜਿਹੜਾ ਬੂਟਿਆਂ ਤੇ ਆਉਣੋਂ ਜ਼ਰੂਰ ਹਟ ਜਾਂਦਾ ਵਾ। ਹਲਕੇ ਫੁਲਕੇ ਜ਼ਿਆਦਾ ਪਾਉਣ ਦੇ ਨਾਲ, ਇਸ ਤਰ੍ਹਾਂ ਤੇਲਾ ਦੇਖੋ ਉੱਡ ਰਿਹਾ ਨਾ, ਹਲਕੇ ਫੁਲਕੇ ਮਰ ਵੀ ਜਾਂਦੇ ਆ, ਲੇਕਿਨ ਬਹੁਤ ਜ਼ਿਆਦਾ ਕੋਈ ਇਹਦੇ ਨਾਲ ਨੁਕਸਾਨ ਨਹੀਂ ਹੁੰਦਾ ਕੀਟਾਂ ਦਾ, ਲੇਕਿਨ ਆਉਂਦੇ ਨਹੀਂ ਆ ਦੁਬਾਰਾ, ਕਿਉਂਕਿ ਇਹ ਬਹੁਤ ਜ਼ਿਆਦਾ ਕੌੜੇ ਹੁੰਦੇ ਆ। ਇਸ ਕਰਕੇ ਆਪਣੇ ਬੂਟਿਆਂ ਦੇ ਉੱਤੇ ਕੋਈ ਵੀ ਉਹੋ ਜਿਹੀ ਚੀਜ਼ ਜਿਹੜੀ ਨਹੀਂ ਬਹਿੰਦੀ। ਤੇ ਹੁਣ ਮੈਂ ਇਸੇ ਤਰ੍ਹਾਂ ਹੀ ਸਾਰੇ ਸਪਰੇਅ ਕਰ ਦੂੰਗੀ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੌੜ ਤੁੰਮਿਆਂ ਦਾ ਇਹ ਫਰਟੀਲਾਈਜ਼ਰ ਬਣਾ ਕੇ ਜ਼ਰੂਰ ਰੱਖੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਇੱਕ ਹੋਰ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਜਿਹੜਾ ਮਰੋੜੀਆ ਰੋਗ ਆਉਂਦਾ ਨਾ ਮਿਰਚਾਂ ਤੇ ਖਾਸ ਤੌਰ ਤੇ, ਉਹਨੂੰ ਬਹੁਤ ਵਧੀਆ ਜਿਹੜਾ ਇਹ ਕੰਟਰੋਲ ਕਰਦਾ ਆ। ਤੁਸੀਂ ਦੇਖ ਸਕਦੇ ਹੋ ਮੇਰੇ ਮਿਰਚ ਦਾ ਬੂਟਾ ਲੱਗੇ ਨੂੰ 1 ਸਾਲ ਹੋ ਗਿਆ, ਲੇਕਿਨ ਇਹਨੂੰ ਕਿਤੇ ਵੀ ਕੋਈ ਵੀ ਜਿਹੜੀ ਬਿਮਾਰੀ ਉਹ ਨਹੀਂ ਹੈਗੀ। ਤੁਸੀਂ ਦੇਖ ਲਓ ਕਿੰਨਾ ਸਾਫ਼ ਸੁਥਰਾ ਬੂਟਾ ਆ। ਔਰ ਜਿਹੜੀ ਵੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ, ਉਹ ਬਿਲਕੁਲ 100% ਸਹੀ ਹੁੰਦੀ ਆ ਤੇ ਤੁਸੀਂ ਉਹਦਾ ਜਿਹੜੀ ਵਰਤੋਂ ਆ ਆਸਾਨੀ ਨਾਲ ਕਰ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਹਾਡਾ ਉਹਦੇ ਨਾਲ ਕੋਈ ਨੁਕਸਾਨ ਹੋ ਜਾਊਗਾ ਜਾਂ ਕੋਈ ਮਤਲਬ ਉੱਦਾਂ ਹੀ ਵੀਡੀਓ ਬਣਾ ਦਿੱਤੀ ਗਈ ਵਿਊ ਲੈਣ ਨੂੰ, ਇੱਦਾਂ ਦਾ ਕੁਛ ਨਹੀਂ ਹੈਗਾ। ਤੁਸੀਂ ਆਪਣੇ ਘਰ ਦੇ ਵਿੱਚ ਇੱਕ ਵਾਰੀ ਬਣਾ ਕੇ ਦੇਖੋ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹਦੇ ਨਾਲ ਤੁਹਾਨੂੰ ਜਿਹੜਾ ਕੋਈ ਫਾਇਦਾ ਹੋਇਆ ਜਾਂ ਨਹੀਂ। ਆਪਣਾ ਕੀਮਤੀ ਸਮੇਂ ਦੇਣ ਨੂੰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਤੁਸੀਂ ਮੇਰਾ ਹਲਦੀ ਦਾ ਇੱਕ ਵਾਰੀ ਬਾਗ ਦੇਖ ਲਓ ਜੀ, ਹਲਦੀ ਦਾ ਬਾਗ ਹੀ ਮੈਂ ਕਹਿ ਸਕਦੀ ਹਾਂ, ਕਿਉਂਕਿ ਜਿੰਨੀ ਹਲਦੀ ਜ਼ਮੀਨ ਤੇ ਲੱਗੀ ਹੁੰਦੀ ਹੈ ਮੇਰੇ ਕਈਆਂ ਭੈਣ ਭਰਾਵਾਂ ਦੀ, ਉਨੀ ਹਲਦੀ ਮੇਰੀ ਛੱਤ ਤੇ ਹੀ ਲੱਗੀ ਹੋਈ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।